ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਲਾਲ ਕਿਲੇ ਤੋਂ ਭਾਸ਼ਣ ਦਿੰਦਿਆਂ ਆਖਿਆ ਸੀ ਕਿ ਦੀਵਾਲੀ ਦੇ ਮੌਕੇ ਤੇ ਵਪਾਰੀਆਂ ਨੂੰ ਇੱਕ ਵੱਡਾ ਤੋਹਫਾ ਦਿੰਦਿਆਂ GST reforms ਕੀਤੇ ਜਾਣਗੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਐਲਾਨ ਕੀਤਾ ਹੈ ਕਿ ਇਸ ਦੀਵਾਲੀ ਤੱਕ GST ਦੇ 12% ਅਤੇ 28% ਵਾਲੇ ਸਲੈਬ ਖਤਮ ਕਰ ਦਿੱਤੇ ਜਾਣਗੇ। ਹੁਣ ਦੇਸ਼ ਵਿੱਚ ਸਿਰਫ ਦੋ ਮੁੱਖ ਦਰਾਂ 5% ਅਤੇ 18% ਰਹਿ ਜਾਣਗੀਆਂ। ਇਹ ਕਦਮ ਸਭ ਤੋਂ ਵੱਡੇ ਕਰ ਸੁਧਾਰਾਂ ਵਿੱਚੋਂ ਇੱਕ ਮੰਨਿਆ ਜਾ ਰਿਹਾ ਹੈ। ਇਸ ਦੀਵਾਲੀ ਭਾਰਤ ਵਾਸੀਆਂ ਨੂੰ ਵੱਡਾ ਟੈਕਸ ਤੋਹਫਾ ਮਿਲੇਗਾ। 12% ਅਤੇ 28% ਵਾਲੇ GST slab ਹਟਾਉਣ ਨਾਲ ਸਮਾਨ ਸਸਤਾ ਹੋਵੇਗਾ, ਖਪਤ ਵਧੇਗੀ, ਅਰਥ ਵਿਵਸਥਾ ਨੂੰ ਬੂਸਟ ਮਿਲੇਗਾ ਅਤੇ ਸ਼ੇਅਰ ਮਾਰਕੀਟ ਵਿੱਚ ਰੌਣਕ ਆ ਗਈ ਹੈ। ਇਸ ਬਾਰੇ Fastway ਨਿਊਜ਼ ਟੀਮ ਨੇ ਵਪਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਖਿਆ ਕਿ GST reforms ਬਾਰੇ ਇਹ ਵਪਾਰੀਆਂ ਦੀ ਬੜੀ ਪੁਰਾਣੀ ਮੰਗ ਹੈ। ਹੁਣ ਪ੍ਰਧਾਨ ਮੰਤਰੀ ਦਾ ਇਹ ਆਖਣਾ ਕਿ ਦੀਵਾਲੀ ਤੇ ਕੇਂਦਰ ਸਰਕਾਰ ਵੱਲੋਂ GST reforms ਕੀਤੇ ਜਾਣਗੇ, ਇੱਕ ਸਵਾਗਤਯੋਗ ਕਦਮ ਹੈ। ਇਸ ਨਾਲ ਵਪਾਰੀਆਂ ਨੂੰ ਫਾਇਦਾ ਹੋਵੇਗਾ। ਵਪਾਰੀਆਂ ਨੇ ਆਖਿਆ ਕਿ ਪ੍ਰਧਾਨ ਮੰਤਰੀ ਵੱਲੋਂ GST reforms ਲਈ ਭਰੋਸਾ ਦਿੱਤਾ ਜਾਣਾ ਇੱਕ ਸ਼ਲਾਘਾਯੋਗ ਕਦਮ ਹੈ ਅਤੇ ਵਪਾਰੀ ਇਸ ਦਾ ਧੰਨਵਾਦ ਕਰਦੇ ਹਨ।
ਮੈਂ ਬਲਬੀਰ ਭਸੀਨ, ਪੰਜਾਬ ਪ੍ਰਦੇਸ਼ ਵਪਾਰ ਮੰਡਲ ਦਾ ਅੰਮ੍ਰਿਤਸਰ ਯੂਨਿਟ ਦਾ ਸੈਕਟਰੀ, ਜਿਹੜੀਆਂ 55 ਐਸੋਸੀਏਸ਼ਨਾਂ ਨੂੰ ਅਸੀਂ ਲੀਡ ਕਰਦੇ ਹਾਂ। ਅੱਜ ਜਿਹੜਾ ਆਪਾਂ 15 ਅਗਸਤ ਨੂੰ ਤੁਸੀਂ ਸਾਰਿਆਂ ਨੇ ਭਾਸ਼ਣ ਸੁਣਿਆ ਹੀ ਹੈ, ਜਿਹਦੇ ਵਿੱਚ ਆਪਣੇ ਨਰਿੰਦਰ ਮੋਦੀ ਜੀ ਨੇ ਕਿਹਾ ਕਿ ਆਪਾਂ ਵਪਾਰੀਆਂ ਨੂੰ ਦੀਵਾਲੀ ਦੇ ਕੋਲ ਕੋਲ ਇੱਕ ਬਹੁਤ ਵਧੀਆ ਤੋਹਫਾ ਦੇਣ ਜਾ ਰਹੇ ਹਾਂ, ਜਿਹਦੇ ਵਿੱਚ ਉਹ GST ਨੂੰ ਰਿਫਾਰਮ ਕਰ ਰਹੇ ਨੇ। ਤੇ ਸਾਨੂੰ ਉਹਨਾਂ ਤੋਂ ਬਹੁਤ ਉਮੀਦਾਂ ਨੇ ਤੇ ਸਾਰੇ ਵਪਾਰੀਆਂ 'ਚ ਖੁਸ਼ੀ ਦੀ ਲਹਿਰ ਵੀ ਹੈ ਕਿ GST ਇਹਨਾਂ ਨੇ ਕੋਈ ਨਾ ਕੋਈ ਸੋਚਿਆ ਵਾ ਤੇ ਜਿਹਦੇ ਵਿੱਚ ਮੇਰੇ ਹਿਸਾਬ ਨਾਲ ਤੇ ਜਿਹੜੀ ਹੈਗੀ ਹੈ 28% ਵਾਲੀ GST ਉਹ ਲੈਣ ਜਾ ਰਹੇ ਨੇ। ਤੇ ਉਹਦੇ ਵਿੱਚ ਜਿਸ ਤਰ੍ਹਾਂ ਸੀਮਟ ਦਾ ਕੋਈ ਇਸ ਤਰ੍ਹਾਂ ਦੀਆਂ ਜਿਹੜੀਆਂ ਜ਼ਰੂਰੀ ਚੀਜ਼ਾਂ ਸਾਡੇ ਵਾਸਤੇ ਹੁੰਦੀਆਂ ਨੇ, ਉਹਦੇ ਵਿੱਚ ਮੈਨੂੰ ਲੱਗਦਾ ਹੈ ਕਿ ਇਹ ਇਹਨਾਂ ਨੂੰ ਘਟਾਉਣਾ ਚਾਹੀਦਾ ਆਪਣਾ GST। ਤੇ ਜਿਹਦੇ ਵਿੱਚ ਹੈ ਵਪਾਰੀਆਂ ਦੀ ਬੜੀ ਖੁਸ਼ੀ ਦੀ ਲਹਿਰ ਹੈ ਤੇ ਜਿਹਦੇ ਨਾਲ ਵਪਾਰੀਆਂ ਨੂੰ ਫਾਇਦਾ ਵੀ ਹੋਏਗਾ ਤੇ ਆਮ ਜਨਤਾ ਨੂੰ ਵੀ ਫਾਇਦਾ ਹੋਏਗਾ। ਵਪਾਰੀਆਂ ਦੇ ਕੰਮ ਤੇ ਤਾਂ ਦੇਖੋ ਜੀ, GST ਵਾਲਿਆਂ ਨੇ ਤੇ ਉੱਦਾਂ ਹੀ ਤੁਹਾਨੂੰ ਪਤਾ ਸਾਰੇ ਬਾਜ਼ਾਰਾਂ 'ਚ ਵਖਤ ਪਾਇਆ ਹੋਇਆ। ਹਰ ETO ਨੂੰ ਇਹਨਾਂ ਨੇ ਮਹੀਨੇ ਦੇ ਚਾਰ ਚਾਰ ਦਿੱਤੇ ਹੋਏ ਨੇ ਕਿ ਤੁਸੀਂ ਉਹਨਾਂ ਦੇ ਇਹ ਜਿਹੜੀਆਂ ਰੇਟਾਂ ਕਰਨੀਆਂ ਨੇ। ਤੇ ਉਹਦੇ ਨਾਲ ਤੇ ਬੜਾ ਵਪਾਰੀ ਸਹਿਮਿਆ ਹੋਇਆ ਤੇ ਬੜਾ ਹੀ ਉਹ ਇਹਨਾਂ ਨੂੰ ਥੋੜ੍ਹਾ ਸੋਚਣਾ ਚਾਹੀਦਾ ਵਾ, ਜਿਹੜੀ ਆਪਣੀ ਪੰਜਾਬ ਗੌਰਮੈਂਟ ਹੈ ਇਹਨਾਂ ਨੂੰ ਵੀ, ਕਿ ਵਪਾਰੀਆਂ ਦੇ ਉੱਤੇ ਇੰਨਾ ਜ਼ਿਆਦਾ ਕਹਿਰ ਨਾ ਢਾਣ, ਜਿਹਦੇ ਨਾਲ ਵਪਾਰੀ ਬਹੁਤ ਪਰੇਸ਼ਾਨ ਨੇ ਅੱਗੇ ਹੀ। ਤੁਹਾਨੂੰ ਪਤਾ ਹੀ ਹੈ ਕਾਰੋਬਾਰ ਦਾ ਕੀ ਹਾਲ ਹੈ ਇਸ ਟਾਈਮ, ਸਾਰੇ ਪੰਜਾਬ ਦੇ ਵਿੱਚ ਕੰਮਕਾਰ ਸਾਰਾ ਘਟਿਆ ਆ। ਇੱਕ ਦਿਨ ਦਿਹਾੜ ਹੁੰਦਾ ਵਾ ਜਦੋਂ ਵਪਾਰੀਆਂ ਨੂੰ ਉਮੀਦ ਹੁੰਦੀ ਹੈ ਕਿ ਅਸੀਂ ਇਹ ਦਿਨ ਦਿਹਾੜ ਆਊਗਾ, ਲੱਗੂਗਾ ਤੇ ਚਾਰ ਪੈਸੇ ਆਉਣਗੇ ਤੇ ਰੱਜ ਕੇ ਰੋਟੀ ਖਾਏਗਾ।
ਦੇਖੋ ਜੀ, ਜੋ ਤੇ ਕੇਂਦਰ ਸਰਕਾਰ ਜੋ ਐਲਾਨ ਕਰ ਦਿੰਦੀ ਹੈ, ਉਹ ਤੇ ਕਰਦੀ ਹੋਈ ਹੈ। ਉਹ ਤੇ ਸਾਰਿਆਂ ਨੂੰ ਪਤਾ ਵਾ, ਪੱਥਰ ਤੇ ਲਕੀਰ ਹੈ, ਜੋ ਉਹਨਾਂ ਨੇ ਕਰਨਾ ਕਰਨਾ ਹੀ ਹੈ। ਪਰ ਉਹ ਵਪਾਰੀਆਂ ਦਾ ਫਾਇਦਾ ਕਰਦੀ ਹੈ ਕਿ ਨਹੀਂ ਕਰਦੀ, ਉਹ ਸਾਨੂੰ ਉਮੀਦ ਹੈ ਉਹਨਾਂ ਕੋਲ ਪੂਰੀ ਕਿ ਸਾਡਾ ਜੋ ਵੀ ਕਰੇਗੀ, ਇਸ ਟਾਈਮ ਵਪਾਰੀਆਂ ਦੇ ਹੱਕ ਦੇ ਵਿੱਚ ਕਰੇਗੀ।
ਚਲੋ, ਤੁਸੀਂ ਹਰ ਵਾਰੀ ਲਾਲ ਕਿਲ੍ਹੇ ਵਿੱਚ ਉਹ ਨਵੀਂ ਤੋਂ ਨਵੀਂ ਅਨਾਉਂਸਮੈਂਟ ਕਰਦੇ, ਜਿਹੜੀ ਕਿ ਸਾਰੀ ਪਬਲਿਕ ਵਾਸਤੇ ਵਧੀਆ ਹੁੰਦੀ ਹੈ। ਔਰ ਐਤਕੀ ਇਹਨਾਂ ਨੇ GST ਕੀਤੀ ਹੈ, ਉਹਦੇ ਨਾਲ ਸਾਰਾ ਵਪਾਰ ਜਗਤ ਜਿਹੜਾ ਇਸ ਗੱਲ ਦੀ ਖੁਸ਼ੀ ਹੈ, ਕਿਉਂਕਿ ਥੋੜ੍ਹਾ ਜਿਹਾ ਕੰਪਲੀਕੇਸ਼ਨ ਸੀ, ਕਾਫੀ ਸਲੈਬ ਸੀ, ਕੋਈ 5 ਦਾ, ਕੋਈ 12 ਦਾ, ਕੋਈ 18 ਦਾ, ਕੋਈ 24 ਦਾ, ਕੋਈ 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 ਕੋਈ। ਉਹਨਾਂ ਨੇ ਇੱਕੋ ਵਾਰੀ ਇਸ ਗੱਲ ਨੂੰ ਕਲੈਰੀਫਿਕੇਸ਼ਨ ਕੀਤੀ ਹੈ ਕਿ ਮੈਂ ਜਿਹੜਾ ਇਹਨੂੰ ਬੜਾ ਇੱਕ ਆਸਾਨ ਤਰੀਕਾ ਕਰ ਦਿਆਂਗੇ। ਇੱਕ 5 ਤੇ 12 ਔਰ 40, ਤਿੰਨ ਸਲੈਬ ਹੋਣਗੇ, ਜਿਹੜੇ ਕਿ ਸਾਰੀਆਂ ਜਿੰਨੀਆਂ ਚੀਜ਼ਾਂ ਉਹਦੇ ਵਿਚਕਾਰ ਆ ਜਾਣਗੀਆਂ। ਇਹਦੇ ਨਾਲ ਇਹ ਹੋਏਗਾ ਕਿ ਜਿਹੜੀ ਸਾਡੀ ਰੈਵਨਿਊ ਹੈ ਇੰਡੀਆ ਦਾ, ਉਹ ਮੈਕਸੀਮਮ ਹੋ ਜਾਏਗਾ, ਉਹ ਵੱਧ ਜਾਏਗਾ, ਕਿਉਂਕਿ ਕਈ ਵਪਾਰੀ ਜਿਹੜੇ ਆ ਉਸ ਚੀਜ਼ ਨੂੰ ਗਲਤ ਤਰੀਕੇ ਨਾਲ ਯੂਜ਼ ਕਰਦੇ ਆ। ਔਰ ਕਈ ਵਾਰੀ ਇਹ ਹੁੰਦਾ ਕਿ ਕੰਪਲੀਕੇਸ਼ਨ ਕਰਕੇ ਕੰਪਿਊਟਰ 'ਚ ਵੀ ਸੋਫਟਵੇਅਰ ਦੇ ਹਿਸਾਬ ਨਾਲ ਕਿਸੇ ਵੇਲੇ ਕੋਈ ਗਲਤ ਤਰੀਕੇ ਨਾਲ ਹੋ ਜਾਂਦਾ ਕਈਆਂ, ਕਿਉਂਕਿ ਜਿਹੜੇ ਡਾਟੇ ਜ਼ਿਆਦਾ ਜ਼ਿਆਦਾ ਕਿਸੇ ਦੀ ਕੋਈ ਕੋਈ ਬੰਦਾ ਚਾਰ ਚਾਰ ਆਈਟਮਾਂ ਦਾ ਕੰਮ ਕਰਦਾ, ਕੋਈ 20-20 ਆਈਟਮਾਂ ਦਾ ਕੰਮ ਕਰਦਾ। ਔਰ ਇਹਦੇ ਨਾਲ ਇੱਕ ਸਿੰਪਲੀਫਾਈ ਹੋ ਜਾਏਗਾ ਔਰ ਲੋਕਾਂ ਵਾਸਤੇ ਇੱਕ ਬੜੀ ਵੱਡੀ ਸਹੂਲਤ ਹੋ ਜਾਏਗੀ। ਜਿਹਦੇ 5% ਦੀ ਆਈਟਮਾਂ ਇੱਕ ਵੱਖਰੀਆਂ ਹੋ ਜਾਣਗੀਆਂ, 12 ਦੀਆਂ ਵੱਖਰੀਆਂ ਹੋ ਜਾਣਗੀਆਂ। ਮੈਕਸੀਮਮ ਜਿਹੜੀਆਂ ਜਿਹੜੀਆਂ ਆਈਟਮਾਂ ਹੈਗੀਆਂ, ਉਹ ਪੰਜ ਵਿੱਚ ਹੀ ਆ ਜਾਂਦੀਆਂ। ਸਾਡੀ ਲੋਕ ਜਿਹੜੀ 5% ਨਾਲ ਹੀ ਕੰਮ ਕਰਦੇ ਆ। ਔਰ ਸਾਡੇ ਕਰਿਆਨੇ ਵਾਸਤੇ, ਸਪਾਈਸਿਸ ਵਾਸਤੇ ਇੱਕ ਵਰਦਾਨ ਸਾਬਤ ਹੋਏਗਾ, ਕਿਉਂਕਿ ਕੁਛ ਲੋਕਾਂ ਦੇ ਮਨ 'ਚ ਕੰਪਲੀਕੇਸ਼ਨ ਹੁੰਦੀ ਹੈ ਕਿ ਇਹ ਜਿਹੜੀ ਆਈਟਮ ਹੈ ਸਾਡੀ, ਇਹਨੂੰ ਕਿਹੜੇ ਸਲੈਬ 'ਚ ਲੈ ਜਾਂਦੇ ਹਾਂ, ਕਿਹੜੀ ਕਿਹੜੀ ਸਲੈਬ 'ਚ ਲੈ ਜਾਂਦੇ। ਇੱਕੋ ਸਲੈਬ ਬਣਨ ਦੇ ਨਾਲ ਸਾਰੀ ਜਿਹੜੀ ਹੈ ਕਿ ਸਾਡੀ ਟ੍ਰੇਡ, ਉਹ ਬੜੀ ਸਮੂਥ ਚੱਲੇਗੀ। ਔਰ ਮੈਂ ਇਹਦੇ ਵਾਸਤੇ ਵਧਾਈ ਦਿੰਦਾ ਕਿ ਤੁਸੀਂ ਆਪਣਾ ਵਪਾਰੀਆਂ ਵਾਸਤੇ ਸੋਚਿਆ ਪ੍ਰਧਾਨ ਮੰਤਰੀ ਜੀ ਨੇ। ਔਰ ਮੈਂ ਫਾਈਨੈਂਸ ਮਿਨਿਸਟਰੀ ਦਾ ਵੀ ਬਹੁਤ ਵੱਡਾ ਸ਼ੁਕਰਗੁਜ਼ਾਰ ਕਰਦਾ ਕਿ ਮੈਡਮ ਦਾ, ਜਿਹਨਾਂ ਨੇ ਬੈਠ ਕੇ ਪਾਲਿਸੀ ਬਣਾਈ ਹੈ। ਔਰ ਇਹਦੇ ਵਾਸਤੇ ਸਾਰੇ ਵਪਾਰੀਆਂ ਵੱਲੋਂ, ਆਪਣੀ ਐਸੋਸੀਏਸ਼ਨ ਵੱਲੋਂ ਮੈਂ ਪੂਰਾ ਪੂਰਾ ਧੰਨਵਾਦ ਦਿੰਦਾ।